ਸਰਦਾਰ gurdial singh ਦੀ ਕਹਾਣੀ ਮੇਲਾ ਮਵੇਸ਼ੀਆਂ। ਟਿੱਬੀ ਉੱਤੇ ਹੀ ਉਹਨਾਂ ਦੇ ਪਿੰਡ ਦਾ ਭੁਰੂ ਟਾਂਗਰੀ ਆਪਣੀ ਦਾਤੀ ਸਿੰਗੀ ਮੱਝ ਦੇ ਸਿੰਗ ਤੇਲ ਨਾਲ ਲਸ਼ਕਾਈ ਉਹਦੀਆਂ ਚਿਚੜੀਆਂ ਤੋੜਨ ਮੰਡਿਆ ਪਿਆ ਸੀ। ਬਿੰਦੇ ਝੱਟੇ ਉਹ ਮੂੰਹ ਚੁੱਕ ਕੇ ਸਾਹਮਣੇ ਪਸ਼ੂਆਂ ਤੇ ਬੰਦਿਆਂ ਦੀ ਭੀੜ ਵੱਲ ਇੰਜ ਝਾਕਦਾ ਜਿਵੇਂ ਉਹਨੂੰ ਅਜੇ ਵੀ ਕਿਸੇ ਗਾਹਕ ਦੀ ਆਸ ਹੋਵੇ। ਸੰਤੂ ਨੇ ਉਸ ਵੱਲ ਵੇਖ ਕੇ ਪਾਲੇ ਨੂੰ ਕਿਹਾ, ਵੇਖੀਓ ਬਾਈ, ਇਹਦੀਆਂ ਲੱਤਾਂ ਵੇਖੀਂ। ਪਾਲਾ ਉਸ ਵੱਲ ਝਾਕ ਕੇ ਹੱਸ ਪਿਆ। ਭੁਰੂ ਦੀਆਂ ਲੱਤਾਂ ਸੱਚੀਂ ਹੀ ਕੱਟੇ ਵਰਗੀਆਂ ਸਨ। ਟਿੱਬੀ ਤੋਂ ਹੇਠ ਲਹਿੰਦਿਆਂ ਹੀ ਉਹ ਜਿਵੇਂ ਹੋਰ ਕਿਸੇ ਦੁਨੀਆ ਵਿੱਚ ਆ ਵੜੇ ਹੋਣ। ਖੁੱਲ੍ਹੇ ਚੌੜੇ ਰਾਹ ਦੇ ਦੋਹੀਂ ਪਾਸੇ ਤੰਬੂਆਂ ਵਿੱਚ ਭਾਂਤ-ਭਾਂਤ ਦੀਆਂ ਦੁਕਾਨਾਂ ਸਜੀਆਂ ਹੋਈਆਂ ਸਨ। ਸਪਰਿੰਗਾਂ ਵਾਲੇ ਲਾਟੂ, ਚਿੱਟੀਆਂ ਡੰਡੀਆਂ ਵਾਲੇ ਚਾਕੂ, ਰਬੜ ਦੇ ਬਾਵੇ, ਰੰਗ ਬਰੰਗੀਆਂ ਡੋਰੀਆਂ, ਤਲਿਆਰੇ, ਝਾਂਜਰਾਂ, ਘੁੰਗਰਾਲਾਂ ਸਭ ਕੁਝ ਸੀ। ਸੰਤੂ ਨੇ ਖੀਸੇ 'ਚ ਪਾਈ ਚੁਆਨੀ ਟੋਹ ਕੇ ਵੇਖੀ ਤੇ ਰੁੱਖੇ ਬੁੱਲ੍ਹਾਂ ਤੇ ਜੀਭ ਫਿਰਨ ਲੱਗ ਪਿਆ। ਫਿਰ ਕੁਝ ਜੇਰਾ ਕਰਕੇ ਪਾਲੇ ਦੇ ਮੋਢੇ ਤੇ ਹੱਥ ਧਰਦਿਆਂ ਬੋਲਿਆ, ਓਏ ਬਾਈ, ਕੁਝ ਖਾਣ ਵਾਲੀ ਚੀਜ਼ ਲਈਏ? ਕੀ ਲਏਗਾ? ਕੁਛ ਲੈ ਲੈਨੇ ਆਂ, ਸੰਤੂ ਨੇ ਸਧਰਾਈਆਂ ਨਜ਼ਰਾਂ ਨਾਲ ਤੰਬੂਆਂ ਵੱਲ ਤੱਕਦਿਆਂ ਕਿਹਾ। ਕੁਛ ਕੀ ਤੂੰ ਊਠ ਘੋੜਾ ਲਏਗਾ? ਡੂਢ ਆਨੇ ਦੀ ਤਾਂ ਤੇਰੇ ਕੋਲ ਭਾਨ ਐ। ਕਾਹਨੂੰ, ਚੁਆਨੀ ਐ। ਚੰਗਾ, ਗਾਹਾਂ ਚੱਲ ਕੇ ਜਲੇਬੀਆਂ ਖਾਵਾਂਗੇ, ਸਾਂਭ ਕੇ ਰੱਖੀਂ, ਐਵੇਂ ਭੀੜ 'ਚ ਕਿਤੇ ਡੇਗ ਬੈਠੇਂਗਾ। ਜਲੇਬੀਆਂ ਦਾ ਨਾਂ ਸੁਣ ਕੇ ਸੰਤੂ ਨੂੰ ਨੇ ਫੇਰ ਬੁੱਲ੍ਹਾਂ ਤੇ ਜੀਭ ਫੇਰੀ ਤੇ ਮੋੜ ਉੱਤੇ ਲੱਗੇ ਵੱਡੇ ਤੰਬੂਆਂ ਵੱਲ ਝਾਕਣ ਲੱਗ ਪਿਆ। ਕਿੱਕਰ ਬੇਰੀ ਦੇ ਫੱਟਾਂ ਉੱਤੇ ਬੈਠੇ ਜੱਟ ਮੂਹਰੇ ਇੱਟਾਂ ਉੱਤੇ ਟਿਕਾਈਆਂ ਪੁਰਾਣੀਆਂ ਬਤੀਰੀਆਂ ਤੇ ਧਰੇ ਵੱਡੇ ਵੱਡੇ ਪਿੱਤਲ ਦੇ ਥਾਲਾਂ ਵਿੱਚ ਰੋਟੀ ਖਾਈ ਜਾਂਦੇ ਸਨ। ਸੰਤੂ ਨੂੰ ਹੈਰਾਨੀ ਹੋਈ ਕਿ ਰੋਟੀ ਖਾਣ ਦਾ ਇਹ ਕਿਹੜਾ ਵੇਲਾ ਹੋਇਆ, ਪਰ ਉਦੋਂ ਹੀ ਉਹਦੀ ਨਿਗਾਹ ਵੱਡੇ ਵੱਡੇ ਬੁਰਕ ਮਾਰਦੇ ਇੱਕ ਧੱਕੜ ਜਿਹੇ ਬੰਦੇ ਤੇ ਜਾ ਪਈ। ਉਹ ਇੱਕ ਰੋਟੀ ਦੀ ਜਿਵੇਂ ਇੱਕੋ ਬੁਰਕੀ ਕਰਦਾ ਸੀ ਤੇ ਇਸ ਬੁਰਕੀ ਨਾਲ ਬਾਟੀ ਦੀ ਸਾਰੀ ਦਾਲ ਵੀ ਸਮੇਟ ਲੈਂਦਾ ਸੀ। ਤਵੇ ਜਿੱਡੀਆਂ ਜਿੱਡੀਆਂ ਤੰਦੂਰ ਦੀਆਂ ਰੋਟੀਆਂ ਦੀ ਗਿੱਠ ਉੱਚੀ ਬਹੀ ਉਹਦੇ ਮੂਹਰੇ ਪਈ ਹੋਈ ਸੀ।
ਵੇਖੀਂ ਬਾਈ, ਉਹ ਬੰਦਾ ਰੋਟੀ ਕਿਵੇਂ ਖਾਂਦਾ? ਖਾਂਦਾ ਕਾਹਨੂੰ ਐ, ਚਰਦਾ, ਪਾਲੇ ਨੇ ਉਧਰ ਝਾਕ ਕੇ ਕਿਹਾ ਤੇ ਉਹ ਮੁਸਕਰਾ ਪਏ। ਆਲੇ ਦੁਆਲੇ ਜਲੇਬੀਆਂ ਵਾਲੀ ਕੋਈ ਦੁਕਾਨ ਹੀ ਨਹੀਂ ਸੀ। ਇੱਕ ਪਾਟੇ ਮੈਲੇ ਜਿਹੇ ਤੰਬੂ ਵਿੱਚ ਮਖਾਣੇ, ਫਿੱਕੀਆਂ ਖਿੱਲਾਂ ਤੇ ਰਿਉੜੀਆਂ ਪਤਾਸਿਆਂ ਵਾਲੀਆਂ ਲੋਹੇ ਦੀਆਂ ਪਰਾਤਾਂ ਰੱਖੀ ਇੱਕ ਕਾਲਾ ਧੂਤ ਘੋਨ ਮੋਨ ਹਲਵਾਈ ਜ਼ਰੂਰ ਬੈਠਾ ਸੀ। ਪਤਾਸਿਆਂ ਉੱਤੇ ਮੱਖੀਆਂ ਤੇ ਭਰਿੰਡਾਂ ਦਾ ਜਿਵੇਂ ਖੱਖਰ ਲੱਗਿਆ ਹੋਇਆ ਹੋਵੇ। ਉਹ ਹਲਵਾਈ ਜਦੋਂ ਉੱਚਾ ਸਾਰਾ ਹੋਕਾ ਦਿੰਦਾ ਤਾਂ ਬੱਕਰੀ ਦੇ ਮੇਮਣੇ ਵਾਂਗੂ ਮਿਆਂਕਦਾ ਲੱਗਦਾ। ਉਹਦੇ ਕਾੜਨੀ ਜਿੱਡੇ ਸਿਰ ਤੇ ਊਠ ਵਰਗੇ ਬੁੱਲ੍ਹਾਂ ਵਿੱਚੋਂ ਇੰਨੀ ਬਰੀਕ ਜਿਹੀ ਆਵਾਜ਼ ਬੜੀ ਓਪਰੀ ਲੱਗਦੀ। ਓਏ ਬਾਈ, ਸੰਤੂ ਨੇ ਉੱਭੜਵਾਇਆਂ ਪਾਲੇ ਨੂੰ ਕਿਹਾ, ਉਹ ਰੇਹੜੀ ਤੋਂ ਮਿੱਠੇ ਛੋਲੇ ਲਈਏ ਪੰਜਾਂ ਪੈਸਿਆਂ ਦੀ। ਜਾ ਓਏ ਭਲਿਆ ਭਾਲਿਆ ਪਸ਼ੂਆਂ ਵਾਲਾ ਖਾਈਆ, ਘਰੇ ਕਦੇ ਛੋਲੇ ਨਹੀਂ ਵੇਖੇ? ਪਾਲੇ ਨੇ ਉਸ ਵੱਲ ਘੂਰ ਕੇ ਤੱਕਿਆ। ਸੰਤੂ ਨੇ ਨੀਵੀਂ ਪਾ ਲਈ ਤੇ ਹੱਥ ਬਾਹਰ ਕੱਢ ਕੇ ਖੀਸਾ ਬਾਹਰੋਂ ਘੁੱਟ ਕੇ ਫੜ ਲਿਆ। ਉਹਨਾਂ ਦੇ ਸਾਹਮਣੇ ਹੀ ਇੱਕ ਬੰਦੇ ਦੇ ਦੁਆਲੇ ਇਕੱਠੇ ਹੋਏ ਦਸ ਪੰਦਰਾਂ ਜਣੇ ਇਉਂ ਰੌਲਾ ਪਾ ਰਹੇ ਸਨ ਜਿਵੇਂ ਉਹ ਉਹਨਾਂ ਦਾ ਕੁਝ ਚੁਰਾ ਲਿਆਇਆ ਹੋਵੇ। ਉਸ ਬੰਦੇ ਨੇ ਇੱਕ ਹੱਥ ਨਾਲ ਤਾਂ ਮੁਰਦੜੇ ਜਿਹੇ ਬੈੜਕੇ ਦੀ ਨੱਥ ਫੜੀ ਹੋਈ ਸੀ, ਪਰ ਦੂਜੀ ਬਾਹੋਂ ਫੜ ਕੇ ਉਹਨੂੰ ਦੋ ਬੰਦੇ ਜਿਵੇਂ ਧੂਣ ਲੱਗੇ ਹੋਏ ਸੀ। ਉਹਨਾਂ ਵਿੱਚੋਂ ਇੱਕ ਵੱਡੀਆਂ ਵੱਡੀਆਂ ਭੂਰੀਆਂ ਮੁੱਛਾਂ ਤੇ ਲਾਲ ਅੱਖਾਂ ਵਾਲਾ ਬੰਦਾ ਬੈੜਕੇ ਵਾਲੇ ਨੂੰ ਕੁੱਦ-ਕੁੱਦ ਪੈ ਰਿਹਾ ਸੀ। ਓਏ ਤੂੰ ਬੰਦਾ ਕਿ ਪਸ਼ੂ? ਰੁਪਈਆ ਫੜ ਚੁੱਪ ਕਰਕੇ। ਕੱਲ੍ਹ ਨੂੰ ਇਹਨੂੰ ਕਰੰਗੇ ਨੂੰ ਕਿਸੇ ਨੇ ਪਸੇਰੀ ਛੋਲਿਆਂ ਵੱਟੇ ਨਹੀਂ ਸਿਆਣਨਾ। ਭਾਲਦਾ ਸਾਢੇ ਪੰਜ ਸੌ। ਸ਼ੁਕਰ ਕਰ ਬਿਮਾਰੀ ਤੇਰੇ ਮਗਰੋਂ ਲਹੂ। ਪਰ ਬੈੜਕੇ ਵਾਲਾ ਊਹੂੰ ਊਹੂੰ ਕਰਦਾ ਸਿਰ ਮਾਰੀ ਜਾਂਦਾ। ਆਲੇ ਦੁਆਲੇ ਖੜੋਤੇ ਬੰਦਿਆਂ ਚੋਂ ਕਈ ਘੂਰ ਘੂਰ ਉਸ ਵੱਲ ਵੇਖ ਰਹੇ ਸਨ, ਕਈ ਚੁੱਪ ਕੀਤੇ ਮੁਸ਼ਕੜੀਏ ਹੱਸ ਰਹੇ ਸਨ। ਖੱਬੇ ਪਾਸੇ ਦੂਰ ਤੱਕ ਰੁੱਖਾਂ ਹੇਠ ਪਸ਼ੂ ਹੀ ਪਸ਼ੂ ਖੜੋਤੇ ਸਨ। ਮੱਝਾਂ, ਬਲਦ, ਗਾਈਆਂ, ਊਠ। ਚਾਰ ਚੁਫੇਰਿਓਂ ਹਰੇ ਸੁੱਕੇ ਪੱਠਿਆਂ ਤੇ ਗੋਹੇ ਦਾ ਰਲਵਾਂ ਮੁਸ਼ਕ ਆ ਰਿਹਾ ਸੀ ਤੇ ਇਸ ਨਾਲ ਸੰਤੂ ਨੂੰ ਜਿਵੇਂ ਨਸ਼ਾ ਜਿਹਾ ਚੜ੍ਹਨ ਲੱਗ ਪਿਆ। ਸਾਹਮਣੇ ਪਿੱਪਲ ਹੇਠ ਬਾਵਾ ਜੀ ਦਾ ਵੱਡਾ ਛਤਰ ਗੱਡਿਆ ਹੋਇਆ ਸੀ। ਸੰਤੂ ਨੇ ਪਾਲੇ ਨੂੰ ਬਾਹੋਂ ਹਲੂਣਦਿਆਂ ਕਿਹਾ, ਓਏ ਬਾਈ, ਆ ਆਉਬੇ ਦਰਿਆਈ ਘੋੜੇ ਵੇਖੀਏ। ਛੱਡ ਪਰੇ ਲੱਗਦਾ ਦਰਿਆਈ ਘੋੜਿਆਂ ਦਾ, ਉਹ ਤਾਂ ਠੱਗ ਇਕੱਠੇ ਹੋਏ ਵੇ ਆ। ਉਦੋਂ ਵੇਖਾਂ ਚਾਚਾ ਇੰਦਾ ਦੱਸਦਾ ਸੀ। ਸੰਤੂ ਨੇ ਹਿਰਖੀ ਨਜ਼ਰ ਨਾਲ ਪਾਲੇ ਵੱਲ ਵੇਖਿਆ ਤੇ ਫਿਰ ਛਤਰ ਵੱਲ ਨਿਗਾਹ ਗੱਡ ਲਈ। ਨਿੱਕੇ ਨਿੱਕੇ ਕਈ ਮੁੰਡੇ ਵਾਹਣ 'ਚ ਬੈਠੀਆਂ ਭੇਡਾਂ ਵਾਂਗ ਛਤਰ ਦੇ ਆਲੇ ਦੁਆਲੇ ਇਕੱਠੇ ਹੋਏ ਬੈਠੇ ਸਨ।
ਟੁੱਟੀ ਬਾਲਟੀ ਵਰਗੇ ਲਾਊਡ ਸਪੀਕਰ ਵਿੱਚੋਂ ਇੱਕ ਗੀਤ ਦੀ ਚੂੰ ਚੂੰ ਸੁਣਾਈ ਦੇ ਰਹੀ ਸੀ। ਬਾਵਾ ਜੀ ਦਵਾਈਆਂ ਵਾਲੀਆਂ ਰੰਗ ਬਰੰਗੀਆਂ ਸ਼ੀਸ਼ੀਆਂ ਮੂਹਰੇ ਰੱਖੀ ਵੱਡੇ ਸਾਰੇ ਟਰੰਕ ਦਾ ਢਾਸਣਾ ਲਾ ਕੇ ਪਸਰੇ ਪਏ ਸਨ। ਭਾਰਾ ਢਿੱਡ, ਮੋਟੀ ਧੌਣ ਤੇ ਘੋਨ ਮੋਨ ਸਿਰ ਬੜਾ ਓਪਰਾ ਜਿਹਾ ਲੱਗਦਾ ਸੀ। ਦੋ ਵਰ੍ਹੇ ਪਹਿਲਾਂ ਜਦੋਂ ਉਹ ਦੋਏ ਭਰਾ ਇਉਂ ਹੀ ਕਪਾਹ ਦੀ ਰੁੱਤੇ ਖੇਤੋਂ ਚੋਰੀਓਂ ਭੱਜ ਕੇ ਮੇਲਾ ਵੇਖਣ ਆਏ ਸਨ, ਉਦੋਂ ਇਹ ਬਾਵਾ ਜੀ ਇੰਨੇ ਨਰੋਏ ਨਹੀਂ ਸਨ ਦਿਸੇ, ਪਰ ਹੁਣ ਤਾਂ ਮਾਨਾਂ ਦੇ ਭੂਰੇ ਸਾਹਨ ਵਰਗੇ ਹੋਏ ਲੱਗਦੇ ਸਨ। ਮਰਿਆ ਹੋਇਆ ਦਰਿਆਈ ਘੋੜਾ, ਮਗਰਮੱਛ ਤੇ ਸਰਾਲ ਵੀ ਨਹੀਂ ਦਿਸੇ। ਸ਼ਾਇਦ ਉਹ ਮੁੰਡਿਆਂ ਦੇ ਓਹਲੇ ਸਨ। ਬਾਈ, ਮੈਂ ਵੇਖ ਲਾਂ ਉਹ? ਝੱਕਦਿਆਂ ਝੱਕਦਿਆਂ ਸੰਤੂ ਨੇ ਜ਼ੋਰ ਲਾ ਕੇ ਪਾਲੇ ਤੋਂ ਪੁੱਛਿਆ। ਪਰ ਪਾਲੇ ਦਾ ਧਿਆਨ ਸਾਹਮਣੇ ਆਉਂਦੇ ਇੱਕ ਘੁੰਗਰਾਲਾਂ ਵੇਚਣ ਵਾਲੇ ਵੱਲ ਸੀ। ਸੰਤੂ ਨੂੰ ਵੀ ਉਹ ਬੰਦਾ ਬੜਾ ਅਜੀਬ ਲੱਗਿਆ। ਤੇੜ ਡੱਬ ਖੜੱਬਾ ਭੋਥਾ ਤੇ ਪੈਰੋਂ ਸਿਰੋਂ ਉਹ ਨੰਗਾ ਸੀ। ਮੋਢਿਆਂ ਉੱਤੇ ਤਲਿਆਰੇ ਘੁੰਗਰਾਲਾਂ ਤੇ ਲਾਲ ਹਰੇ ਰੰਗ ਦੀਆਂ ਗਾਨੀਆਂ ਲਮਕਾਈਆਂ ਹੋਈਆਂ ਸਨ। ਪਸਲੀਆਂ ਤੇ ਹਸਲੀ ਦੇ ਹੱਡ ਵੱਛਰੂ ਦੇ ਸਿੰਗਾਂ ਵਾਂਗ ਉੱਭਰੇ ਹੋਏ। ਦੋਹਾਂ ਹੱਥਾਂ ਵਿੱਚ ਦੋ ਘੁੰਗਰਾਲਾਂ ਫੜ ਕੇ ਉਹ ਪਹਿਲਾਂ ਉਹਨਾਂ ਨੂੰ ਜ਼ੋਰ-ਜ਼ੋਰ ਦੀ ਛਣਕਾਉਂਦਾ ਤੇ ਪਿੱਛੋਂ ਲੈ ਜਾ ਬੇਲੀਆ, ਲੈ ਜਾ ਬੇਲੀਆ ਕਹਿੰਦਿਆਂ ਉੱਬੜਵਾਹਾ ਹਊ ਕਰਕੇ ਢੱਠੇ ਵਾਂਗ ਬੜਕਦਿਆਂ ਟਪੂਸੀ ਮਾਰ ਕੇ ਦੋ ਕਦਮ ਅਗਾਂਹ ਆ ਜਾਂਦਾ। ਸਾਹਮਣੇ ਆ ਕੇ ਉਹਨੇ ਬੜਕ ਮਾਰਨ ਤੋਂ ਪਹਿਲਾਂ ਘੱਗੀ ਪਾਟੀ ਆਵਾਜ਼ ਨਾਲ ਇੱਕ ਬੇਮੇਲ ਗੀਤ ਜਿਹਾ ਵੀ ਗਾਇਆ, ਸਾਵਾ ਬੜਕਾਂ ਮਾਰੂ ਤੋਰ ਪੰਜਾਬਣ ਦੀ। ਸੰਤੂ ਨੂੰ ਮੱਲੋ ਮੱਲੀ ਹਾਸੀ ਆ ਗਈ। ਉਸ ਪਾਲੇ ਤੋਂ ਪੁੱਛਿਆ, ਇਹ ਕੀ ਕਹਿੰਦਾ ਬਾਈ? ਪਾਲਾ ਮੁਸਕਰਾਉਂਦਿਆਂ ਉਸ ਬੰਦੇ ਵੱਲ ਵੇਂਹਦਾ ਰਿਹਾ, ਪਰ ਅਚਾਨਕ ਉਹਨੂੰ ਡਰ ਜਿਹਾ ਲੱਗਿਆ ਤੇ ਉਹ ਸੰਤੂ ਦੀ ਬਾਂਹ ਫੜ ਕੇ ਆਖਿਆ, ਛੇਤੀ ਛੇਤੀ ਵੇਖ ਲਾ ਜਿਹੜਾ ਕੁਛ ਵੇਖਣਾ, ਕੰਜਰਾ ਦਿਨ ਤਾਂ ਗਿਆ। ਸੰਤੂ ਨੇ ਆਸੇ-ਪਾਸੇ ਨਿਗਾਹ ਮਾਰੀ, ਕੀ ਵੇਖੇ ਕੀ ਨਾ ਵੇਖੇ। ਕਾਹਲੇ ਕਾਹਲੇ ਤੁਰਦਿਆਂ ਉਹਨਾਂ ਸਾਰੇ ਮੇਲੇ ਵਿੱਚ ਦੋ ਗੇੜੇ ਹੋਰ ਲਾਏ। ਕਿਤੇ ਕਿਤੇ ਪਲ ਝੱਟ ਖੜੋਤੇ ਵੀ। ਸੰਤੂ ਨੇ ਦੋ ਤਿੰਨ ਵਾਰੀ ਪਾਲੇ ਤੋਂ ਚੁਆਨੀ ਖਰਚਣ ਦੀ ਸਲਾਹ ਫੇਰ ਪੁੱਛੀ, ਪਰ ਖਰਚਣ ਨਾ ਦਿੱਤੀ। ਭੁੱਖ ਦੋਨਾਂ ਨੂੰ ਬੜੀ ਲੱਗੀ ਹੋਈ ਸੀ। ਜਦੋਂ ਘੁੰਗਰੂਆਂ ਵਾਲੀ ਸ਼ਰਦਾਈ ਵਾਲੇ ਕੋਲ ਆ ਕੇ ਖਲੋਤੇ ਤਾਂ ਤੇਹ ਵੀ ਲੱਗ ਗਈ। ਹੈਂ ਓਏ ਬਾਈ, ਇਹਨੂੰ ਘੁੰਗਰੂਆਂ ਵਾਲੀ ਸ਼ਰਦਾਈ ਕਿਉਂ ਕਹਿੰਦੇ ਆ? ਸੰਤੂ ਨੇ ਪੁੱਛਿਆ। ਤੈਨੂੰ ਆਪ ਨਹੀਂ ਦੀਂਹਦਾ, ਇਹ ਘੁੰਗਰੂਆਂ ਵਾਲੇ ਘੋਟੇ ਨਾਲ ਰਗੜ ਕੇ ਪਿਆਉਂਦਾ। ਸੰਤੂ ਨੂੰ ਫੇਰ ਹਾਸੀ ਆ ਗਈ। ਸ਼ਰਦਾਈ ਰਗੜਨ ਵਾਲਾ ਬੰਦਾ ਘੋਟੇ ਨਾਲ ਬੰਨੇ ਘੁੰਗਰੂਆਂ ਦੀ ਭਾਲ ਨਾਲ ਹੀ ਆਪਣੀ ਆਪਣੀਆਂ ਵਿੰਗੜ ਤੇ ਸੁੱਕੜੂ ਲੱਤਾਂ ਇਉਂ ਹਿਲਾਉਂਦਾ ਸੀ ਜਿਵੇਂ ਬੈੜ ਦੇ ਮੱਖ ਲੜਦੀ ਹੋਵੇ। ਵੇਖੀਓ ਬਾਈ, ਹੇਠੋਂ ਛੜਾਂ ਜਿਹੀਆਂ ਕਿਵੇਂ ਮਾਰਦਾ ਆਪਣੇ ਬੱਛਰੂ ਵਾਂਗੂ, ਸੰਤੂ ਨੇ ਠਹਾਕਾ ਮਾਰ ਕੇ ਕਿਹਾ। ਪਰ ਜਿਵੇਂ ਜਿਵੇਂ ਸੂਰਜ ਹੇਠਾਂ ਲਹਿੰਦਾ ਜਾ ਰਿਹਾ ਸੀ, ਪਾਲੇ ਨੂੰ ਫਿਕਰ ਪੈਂਦਾ ਜਾਂਦਾ ਸੀ। ਉਹ ਸੰਤੂ ਦੀ ਬਾਂਹ ਫੜ ਕੇ ਖਿੱਚਦਿਆਂ ਕਿਹਾ, ਚੱਲ ਹੁਣ ਪਿੰਡ ਨੂੰ ਚੱਲੀਏ, ਨਹੀਂ ਤਾਂ ਬਾਪੂ ਸਾਰੀ ਰਾਤ ਕੰਬ ਟੱਟੂ ਬਣਾ ਕੇ ਵਿਹੜੇ 'ਚ ਕੀੜਿਆਂ ਵਾਲੇ ਭੌਣ ਤੇ ਸਿੱਟ ਛੱਡੂ, ਕਿਸੇ ਨੇ ਗੋਤ ਨਹੀਂ ਪੁੱਛਣਾ। ਸੰਤੂ ਵੀ ਬਾਪੂ ਦਾ ਨਾਂ ਸੁਣ ਕੇ ਤ੍ਰਹਿ ਗਿਆ। ਬਾਪੂ ਜਦੋਂ ਵੀ ਉਹਨਾਂ ਨੂੰ ਕੁੱਟਣ ਲੱਗਦਾ, ਇੱਕ ਅੱਧੀ ਪੁਰਾਣੀ ਤੋੜੇ ਬਿਨਾਂ ਨਹੀਂ ਸੀ ਹਟਦਾ। ਸੰਤੂ ਨੂੰ ਇੰਜ ਲੱਗਦਾ ਜਿਵੇਂ ਉਹਨੇ ਉਹਨਾਂ ਦੋਹਾਂ ਭਰਾਵਾਂ ਉੱਤੇ ਬਲਦਾਂ ਨਾਲੋਂ ਵਧੇਰੇ ਪੁਰਾਣੀਆਂ ਤੋੜੀਆਂ ਸਨ। ਦਿਨ ਛਿਪ ਚੱਲਿਆ ਸੀ। ਉਹ ਕਾਹਲੀ ਪੈਣੀ ਮੁੜ ਪਏ, ਪਰ ਪਾਲੇ ਨੇ ਦਾਣਿਆਂ ਵਾਲੀ ਰੇਹੜੀ ਕੋਲ ਆ ਕੇ ਆਪੋ ਹੀ ਆਖਿਆ, ਭੂਕਣੇ ਚੱਬਣੀ ਐ? ਭੂਕੜੇ ਚੱਬਣੇ ਐ? ਸੰਤੂ ਨੇ ਖੀਸੇ 'ਚ ਦੁਆਨੀ ਰੜਕਾਈ ਤੇ ਸਿਰ ਹਿਲਾ ਦਿੱਤਾ। ਪਰ ਜਦੋਂ ਰੇਹੜੀ ਵਾਲਾ ਦਾਣੇ ਤੋਲਣ ਲੱਗਿਆ ਤਾਂ ਪਾਲੇ ਨੇ ਨਿਮਕੀ ਜਿਹੀ ਆਵਾਜ਼ ਨਾਲ ਉਹਨੂੰ ਕਿਹਾ, ਬਾਈ ਹਾਂ ਮਾੜੇ ਜਿਹੇ ਮਿੱਠੇ ਭੂਕੜੇ ਵੀ ਪਾ ਦੀਂ ਪੰਜਾਂ ਪੈਸਿਆਂ ਦੇ। ਆਹਾ, ਮੂੰਹ ਤਾਂ ਵੇਖ ਮਿੱਠੇ ਭੂਕੜੇ ਖਾਣ ਵਾਲਿਆਂ ਦਾ, ਦਾਣਿਆਂ ਵਾਲੇ ਨੇ ਉਹਨਾਂ ਨੂੰ ਟਿੱਚਰ ਕਰਦਿਆਂ ਕਿਹਾ, ਪਰ ਮਿੱਠੇ ਛੋਲੇ ਫੇਰ ਵੀ ਨਾ ਪਾਏ। ਮਾਮੇ ਮੇਰੇ ਨੇ ਕੁਛ ਵੀ ਨਹੀਂ ਦਿੱਤੇ ਓਏ। ਅਗਾਂਹ ਆ ਕੇ ਝੋਲੀ 'ਚ ਪਾਏ ਭੂਕੜਿਆਂ ਵੱਲ ਝਾਕਦਿਆਂ ਰੇਹੜੀ ਵਾਲੇ ਵੱਲ ਘੂਰ ਕੇ ਪਾਲੇ ਨੇ ਕਿਹਾ ਤੇ ਡੂਢ ਡੂਢ ਲੱਪ ਦਾਣੇ ਉਹਨਾਂ ਵੰਡ ਲਏ। ਫਿਰ ਉੱਥੇ ਹੀ ਖੜੋ ਕੇ ਲੱਪ ਲੱਪ ਦਾ ਫੱਕਾ ਮਾਰ ਕੇ ਮੂੰਹ ਭਰ ਲਏ ਤੇ ਹਾਬੜਿਆਂ ਵਾਂਗ ਅੱਧੇ ਨਿਕਲ ਕੇ ਨਿਘਾਰਦਿਆਂ ਪਿੰਡ ਨੂੰ ਭੱਜ ਤੁਰੇ। ਰਹਿੰਦੀ ਅੱਧੀ ਲੱਪ ਉਹਨਾਂ ਨੇ ਦੋ ਵਾਰੀ ਕਰਕੇ ਭੱਜਦਿਆਂ ਹੀ ਚੱਬੀ। ਪਾਲੇ ਨੇ ਚਾਰ ਕੁ ਦਾਣੇ ਉਸ ਤੋਂ ਵੀ ਬਚਾ ਕੇ ਜੇਬ 'ਚ ਪਾ ਲਏ। ਉਹਨਾਂ 'ਚੋਂ ਅੱਧੇ ਰਿਆੜ ਕਰਕੇ ਸੰਤੂ ਲੈ ਗਿਆ। ਫਿਰ ਉਹ ਚਬੋਲਦਿਆਂ ਖਾਸੀ ਵਾਟ ਉਵੇਂ ਛਿੱਤਰ ਘਸਾਊ ਰੇਵੀਆ ਚਾਲ ਭੱਜੇ ਗਏ ਤੇ ਇੰਜ ਦਾਣੇ ਚਬੋਲਦਿਆਂ ਪਾਲੇ ਨੂੰ ਖੁਰਲੀ ਦੇ ਖੂੰਜਿਆਂ ਵਿੱਚੋਂ ਚਰੀ ਦੇ ਕੁਤਰੇ ਦੀਆਂ ਬਚੀਆਂ ਖੁਚੀਆਂ ਗੰਢਾਂ ਨੂੰ ਮੂੰਹ ਮਾਰਦਾ ਆਪਣਾ ਕੱਟਾ ਚੇਤੇ ਆ ਗਿਆ। ਉਸ ਮੁਸਕਰਾ ਕੇ ਪਿਛਾਂਹ ਵੇਖਿਆ, ਪਰ ਸੰਤੂ ਕਿਧਰੇ ਨਾ ਦਿਸਿਆ। ਉੱਚੀ ਉੱਚੀ ਦੋ ਤਿੰਨ ਆਵਾਜ਼ਾਂ ਮਾਰੀਆਂ ਤਾਂ ਸੰਤੂ ਇੱਕ ਮੌਲੇ ਬਲਦ ਦੇ ਕੋਲੋਂ ਦੀ ਬਤਾਰੂ ਵਾਂਗ ਤੜਾਫੇ ਮਾਰਦਾ ਨਿਕਲਿਆ। ਓ ਬਾਈ, ਓ ਬਾਈ, ਉਹ ਡੰਗਰਾਂ ਵਾਲੇ ਹਸਪਤਾਲ ਦੀ ਕੰਧ ਤੇ ਇੱਕ ਅਖਬਾਰ ਲੱਗਿਆ ਵਿਆ, ਉਸ ਤੇ ਲਿਖਿਆ ਮੇਲਾ ਮਵੇਸ਼ੀਆਂ, ਨਾਲੇ ਬਲਦ ਤੇ ਮੈਂਸ ਦੀ ਮੂਰਤ ਵੀ ਬਣੀ ਹੈ। ਇਹ ਮੇਲਾ ਮਵੇਸ਼ੀਆਂ ਕੀ ਹੋਇਆ? ਸੰਤੂ ਨੇ ਪਾਲੇ ਦੇ ਬਰਾਬਰ ਆ ਕੇ ਪੁੱਛਿਆ। ਪਹਿਲਾਂ ਤੂੰ ਸਾਹ ਲੈ ਲਾ, ਲੱਗਦਾ ਕੁਛ ਮੇਲੇ ਮਵੇਸ਼ੀਆਂ ਦਾ ਡੂਢ ਅੱਖਰ ਪੜ੍ਹ ਕੇ ਵੱਡਾ ਪੜਾਕੂ ਬਣਿਆ ਫਿਰਦਾ। ਪਾਲਾ ਚਲਾਕੀ ਨਾਲ ਆਪਣਾ ਅਣਜਾਣਪੁਣਾ ਲੁਕਾ ਗਿਆ। ਟਿੱਬੀ ਤੇ ਆ ਕੇ ਉਹ ਹੌਲੀ ਹੋ ਗਏ ਤੇ ਬਿੰਦ ਦਾ ਬਿੰਦ ਖੜੋ ਕੇ ਪਛਾਣ ਤੱਕਣ ਲੱਗ ਪਏ।
ਦੂਰ ਤੱਕ ਕਾਲੇ ਘਸਮੈਲੇ ਰੰਗ ਦੇ ਪਸ਼ੂਆਂ ਤੇ ਬੰਦਿਆਂ ਦੀਆਂ ਸ਼ਕਲਾਂ ਅੱਡੋ ਅੱਡ ਪਛਾਣੀਆਂ ਨਹੀਂ ਸਨ ਜਾਂਦੀਆਂ। ਸੰਤੂ ਜਿਵੇਂ ਗਹੁ ਨਾਲ ਵੇਖ ਕੇ ਜਾਚਣ ਦਾ ਯਤਨ ਕਰ ਰਿਹਾ ਸੀ ਕਿ ਬੰਦੇ ਪਸ਼ੂਆਂ ਨੂੰ ਧੂਈ ਫਿਰਦੇ ਸਨ ਜਾਂ ਪਸ਼ੂ ਬੰਦਿਆਂ ਨੂੰ। ਕਈ ਜੱਟ ਭੂੰਜੇ ਚਾਦਰੇ ਵਿਛਾ ਕੇ ਲੰਮੇ ਵੀ ਪੈ ਗਏ ਸਨ। ਉਹਨਾਂ ਦੇ ਕੱਟੇ ਵੱਛੇ ਕੋਲ ਇਉਂ ਖੜ੍ਹੇ ਸਨ ਜਿਵੇਂ ਉਹਨਾਂ ਤੇ ਪਹਿਰਾ ਦੇ ਰਹੇ ਹੋਣ। ਅਸਮਾਨ ਦੂਰ ਤੱਕ ਧੂੜ ਨਾਲ ਅੱਟਿਆ ਹੋਇਆ ਸੀ। ਧੂੜ ਉੱਤੇ ਪਸਰੀ ਘਸਮੈਲੀ ਲਾਲੀ ਬੜੀ ਡਰਾਉਣੀ ਲੱਗਦੀ ਸੀ। ਓਏ ਤੂੰ ਗਾਹਾਂ ਤੁਰ, ਅਜੇ ਵੇਖ ਵੇਖ ਰੱਜਿਆ ਨਹੀਂ? ਬਾਪੂ ਦਾ ਪਤਾ ਕਿ ਨਹੀਂ ਪਤੰਦਰ ਦਾ? ਮਾਰ ਮਾਰ ਸਜਾ ਦੂ। ਫੇਰ ਤਾਂ ਅੱਧਾ ਅੱਧਾ ਪਹਿਰ ਬੂਕਣੋਂ ਨਹੀਂ ਹਟਦਾ ਹੁੰਦਾ। ਪਾਲੇ ਨੇ ਉਹਨੂੰ ਮੌਜ ਨਾਲ ਖੜੋਤਾ ਵੇਖ ਕੇ ਝਿੜਕਿਆ। ਸੰਤੂ ਦੀਆਂ ਧੂੜ ਭਰੀਆਂ ਲੱਤਾਂ ਕੰਬਣ ਲੱਗ ਪਈਆਂ। ਨੰਗੇ ਪੈਰਾਂ ਦੀਆਂ ਪਾਤਲੀਆਂ ਵਿੱਚੋਂ ਸੇਕ ਨਿਕਲਦਾ ਜਾਪਿਆ। ਉਹ ਭੱਜ ਕੇ ਪਾਲੇ ਦੇ ਨਾਲ ਜਾ ਰਲਿਆ। ਫਿਰ ਜਿਉਂ-ਜਿਉਂ ਉਹ ਵਾਹੋ-ਦਾਹੀ ਪਿੰਡ ਦੇ ਨੇੜੇ ਹੁੰਦੇ ਗਏ, ਉਹਨਾਂ ਨੂੰ ਮੇਲੇ ਦੀਆਂ ਗੱਲਾਂ ਭੁੱਲਣ ਲੱਗ ਪਈਆਂ। ਹੌਲੀ-ਹੌਲੀ ਖਲਾਅ ਵਿੱਚ ਸੰਘਣੇ ਭਾਰੇ ਪ੍ਰੇਤਾਂ ਵਰਗੇ ਰੁੱਖਾਂ ਦੀਆਂ ਟੀਸੀਆਂ ਉੱਤੋਂ ਦੀ ਭੂਤ ਵਾਂਗ ਬਾਪੂ ਦਾ ਪਰਛਾਵਾਂ ਪੱਸਰਦਾ ਦਿਸਿਆ। ਇਹ ਚਵਾਨੀ ਤੂੰ ਕਿੱਥੋਂ ਲਈ ਸੀ ਓਏ? ਬਾਪੂ ਦੀ ਜੇਬ ਚੋਂ ਕੱਢੀ ਸੀ? ਸੂਏ ਦੇ ਪੁਲ ਤੇ ਆ ਕੇ ਪਾਲੇ ਨੇ ਪੁੱਛਿਆ। ਕਾਹਨੂੰ, ਕਪਾਹ ਵੇਚੀ ਸੀ। ਅੱਜ ਤੇਰੀਆਂ ਲੱਤਾਂ ਤਾਂ ਫਿਰ ਸਾਬਤ ਹੈ ਨਹੀਂ ਸਮਝ। ਸੰਤੂ ਦਾ ਪਿੰਡਾ ਜਿਵੇਂ ਨਾਲ ਦੀ ਨਾਲ ਸੁੰਨ ਹੋ ਗਿਆ, ਪਰ ਦੂਜੇ ਪਲ ਹੀ ਉਹਦੇ ਅੰਦਰ ਭਭੂਕੇ ਵਾਂਗ ਕੁਝ ਮੱਚ ਪਿਆ। ਉਸ ਵਹਿੜਕੇ ਵਾਂਗ ਮੱਛਰਦਿਆਂ ਬੜਕ ਜਿਹੀ ਮਾਰ ਕੇ ਕਿਹਾ, ਦੇਖੀ ਜਾਊ ਫੇਰ, ਮੈਂ ਵੀ ਉਹਨੂੰ ਉਹਨੂੰ ਫੇਰ ਅੱਜ ਦਿਉ ਧਨੇਸੜੀ। ਅਸੀਂ ਕੋਈ ਮੇਲਾ ਮਵੇਸ਼ੀ ਏਂ? ਤੇ ਸੰਤੂ ਖਾਲੀ ਖੀਸੇ ਤੇ ਜੇਬ ਨੂੰ ਹੱਥ ਪਾਈ ਮੇਮਣੇ ਵਾਂਗ ਕੁਦਾੜੀਆਂ ਮਾਰਦਾ ਪਾਲੇ ਦੇ ਮੂਹਰੇ ਭੱਜ ਤੁਰਿਆ। ਪਾਲਾ ਹੈਰਾਨ ਹੋਇਆ ਉਸ ਵੱਲ ਵੇਂਹਦਾ ਪਛਾਂਹ ਰਹਿ ਗਿਆ ਮਸਤੀ ਬੋਤਾ ਵਿੱਚੋਂ। ਧੰਨਵਾਦ।